ਕੰਨਿਆ ਰਾਸ਼ੀ, ਜ਼ਿੰਦਗੀ ਵਿੱਚ ਸਿੱਖੋ ਤਾਂ ਦੁਨੀਆ ਦੇ ਪਹਿਚਾਣਨਾ ਸਿੱਖੋ। ਜਿੱਦਾਂ ਦੀ ਇਹ ਦੁਨੀਆ ਦਿਸਦੀ ਹੈ, ਉੱਦਾਂ ਦੀ ਨਹੀਂ ਹੈ। 15 ਮਈ 2025 ਬ੍ਰਹਿਸਪਤੀ ਮਹਾਪਰਿਵਰਤਨ ਹੋਣ ਵਾਲੇ। ਵ੍ਰਿਸ਼ਭ ਰਾਸ਼ੀ ਤੋਂ ਨਿਕਲ ਕੇ ਮੇਖ ਰਾਸ਼ੀ ਵਿੱਚ ਪਰਿਵਰਤਨ ਕਰਨਗੇ। ਪੂਰੇ 1 ਸਾਲ ਦੇ ਲਈ 9 ਹਾਊਸ ਦੇ ਵਿੱਚੋਂ ਨਿਕਲ ਕੇ 10 ਹਾਊਸ ਦੇ ਵਿੱਚ ਆ ਜਾਣਗੇ। ਪੂਰੇ 12 ਸਾਲ ਬਾਅਦ 10 ਹਾਊਸ ਵਿੱਚ ਆਉਣਗੇ 12 ਸਾਲਾਂ ਬਾਅਦ, ਕਿਉਂਕਿ ਇਹ ਗੁਰੂ ਬ੍ਰਹਿਸਪਤੀ 1 ਸਾਲ ਲਈ ਪਰਿਵਰਤਨ ਕਰਨਗੇ। 1 ਸਾਲ ਤੱਕ ਇਹ ਰਾਸ਼ੀ ਵਿੱਚ ਰਹਿਣਗੇ। ਗੁਰੂ ਦਾ ਮਹਾਪਰਿਵਰਤਨ ਕੰਨਿਆ ਰਾਸ਼ੀ ਲਈ ਕਿੱਦਾਂ ਦਾ ਰਹੇਗਾ, ਆਓ ਜਾਣੀਏ। 1 ਸਾਲ ਲਈ 10ਵੇਂ ਹਾਊਸ ਵਿੱਚ ਰਹਿਣਗੇ। ਇਹ ਤੁਹਾਡੇ ਲਈ ਕੀ ਕਰਿਆ ਕਰਨਗੇ? ਫੈਮਿਲੀ ਪਲੈਨਿੰਗ ਤੁਹਾਡਾ ਬਹੁਤ ਵਧੀਆ ਰਹੇਗਾ। ਜੋ ਤੁਸੀਂ ਜੋਬ ਚਾਹੁੰਦੇ ਹੋ ਕਾਫੀ ਟਾਈਮਾਂ ਤੋਂ, ਉਹ ਤੁਹਾਨੂੰ ਨਹੀਂ ਮਿਲ ਰਹੀ, ਅਤੇ ਉਹ ਤੁਹਾਡਾ ਸੁਪਨਾ ਪੂਰਾ ਹੋ ਜਾਵੇਗਾ। ਤੁਸੀਂ 1 ਸਾਲ ਵਿੱਚ ਜਿੰਨੀ ਸੇਵਿੰਗ ਕਰੋਗੇ, ਅੱਜ ਤੱਕ ਤੁਸੀਂ ਸੋਚਿਆ ਵੀ ਨਹੀਂ ਹੈ। ਤੁਹਾਡਾ ਕੋਈ ਆਪਣਾ ਬਿਜ਼ਨਸ ਵੀ ਤੁਸੀਂ ਸਟਾਰਟ ਕਰ ਸਕਦੇ ਹੋ, ਉਹ ਵੀ ਬਹੁਤ ਵਧੀਆ ਚੱਲੇਗਾ, ਕਿਉਂਕਿ ਗੁਰੂ ਦਾ ਪਰਿਵਰਤਨ ਤੁਹਾਡੇ ਲਈ ਬਹੁਤ ਫਾਇਦੇਮੰਦ ਸਾਬਿਤ ਹੋਵੇਗਾ। ਇਸ ਲਈ ਤੁਸੀਂ ਕੋਈ ਵੀ ਕੰਮ ਨੂੰ ਹਿਚਕਚਾਹਟ ਨਹੀਂ ਕਰਨੀ। ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਤੁਸੀਂ ਕਰੋ, ਕਿਉਂਕਿ ਗੁਰੂ ਤੁਹਾਡੇ 'ਤੇ ਨਿਗਾਹ ਰੱਖੀ ਹੋਈ ਹੈ। ਗੁਰੂ ਦਾ ਪਰਿਵਰਤਨ ਤੁਹਾਡੇ ਲਈ ਬਹੁਤ ਚੰਗਾ ਸਾਬਿਤ ਹੋਵੇਗਾ।